ਪਲੱਸ ਟੂ ਸੌ ਕੁੜੀਆਂ ਨੇ ਕਰ ਲਈ ਤਾਂ ਉਹਦੇ ਵਿੱਚੋਂ ਸੱਠ ਕੁੜੀਆਂ ਆਈਲੈਟਸ ਕਣੀ ਹੋ ਗਈਆਂ।
ਹਾਂ,
ਕੋਈ ਯੂਪੀਐਸ ਆਈਪੀਐਸ ਦੀ ਤਿਆਰੀ ਕੋਈ ਨਹੀਂ ਕਰਾ ਰਿਹਾ, ਹਰੇਕ ਮਾਂ-ਬਾਪ ਆਈਲੈਟਸ ਦੀ ਤਿਆਰੀ ਕਰਾ ਰਿਹਾ।
ਫਿਰ ਜਿਹੜੀਆਂ ਬਾਹਰ ਬਾਗੀਆਂ ਸੌ ਚੋਂ ਸੱਠ ਉਰੇ ਆਉਣਗੀਆਂ ਉਹ,
ਉਹ ਬਾਈ ਕਿੱਥੇ ਆਉਣਗੀਆਂ ਫਿਰ? ਉੱਥੇ ਹੀ ਵਿਆਹ ਕਰਾ ਲਏ, ਉੱਥੇ ਹੀ ਬੱਚੇ ਹੋ ਗਏ, ਫਿਰ ਕੀ ਹੋ ਗਈ।
ਫਿਰ ਆਪਣੀ ਤਾਂ ਨਸਲ ਕੁਸ਼ੀ ਹੋ ਗਈ।
ਬਿਲਕੁਲ ਹੋਣੇ ਲੱਗ ਰਹੀ ਹੈ ਬਾਈ। ਤੁਸੀਂ ਲਾ ਲਓ ਕੁੜੀਆਂ ਨੂੰ ਆਪਾਂ ਬਾਹਰ ਭੇਜੀ ਜਾਂਦੇ ਆ, ਇੱਥੇ ਨੌਜਵਾਨਾਂ ਦੀ ਚਿੱਟੇ ਨਾਲ ਹੋਣ ਲੱਗ ਰਹੀ ਹੈ।
ਹਾਂ ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਹੈ?
ਮਨਿਆਣਾ ਬਾਈ,
ਮਣਿਆਣਾ, ਮੜਾ ਦੱਬ ਕੇ।
ਮਨਿਆਣਾ ਬਾਈ।
ਅੱਛਾ, ਕਿੱਥੇ ਜਾ ਰਹੇ ਹੋ ਅੱਜ?
ਦਿੱਲੀ ਜਾ ਰਹੇ ਆ ਵੀਰੇ।
ਅੱਛਾ, ਦਿੱਲੀ ਕਿਵੇਂ ਬਾਈ ਸੀ?
ਨਾ ਕਾਰਾਂ ਦਾ ਕੰਮ ਹੈ ਬਾਈ ਆਪਣਾ, ਖੇਤੀਬਾੜੀ।
ਕਾਰਾਂ ਦਾ।
ਹਾਂ, ਖੇਤੀਬਾੜੀ ਦੇ ਨਾਲ ਸੇਲ ਪਰਚੇਜ ਦਾ ਵੀ ਕੰਮ ਹੈ ਆਪਣਾ।
ਅੱਛਾ, ਨਾਲ ਸੇਲ ਪਰਚੇਜ ਦਾ। ਕਿੱਥੇ ਮੇਨ ਆਪਣਾ?
ਹਾਂ, ਆਪਣਾ ਮੂਨਕਾ ਦਫ਼ਤਰ ਵੀਰੇ।
ਮੂਨਕ ਦਫ਼ਤਰ ਹੈ।
ਹਾਂਜੀ ਹਾਂਜੀ।
ਠੀਕ ਹੈ। ਅੱਜ ਫਿਰ ਗੱਡੀਆਂ ਕਿਹੜੀਆਂ ਕਿਹੜੀਆਂ ਲੈ ਕੇ ਆਉਂਗੇ?
ਅੱਜ ਇੱਕ ਤਾਂ ਕਰੇਟਾ ਲੈਤੀ ਹੋਈ ਹੈ, ਇੱਕ ਵਰਨਾ ਲੈਤੀ ਹੋਈ ਹੈ।
ਅੱਛਾ, ਲਈ ਲੈ ਪਹਿਲਾਂ ਹੀ ਲੈ ਰੱਖੀ ਹੈ, ਕੰਪਨੀ ਚੋਂ ਲੈਣੀਆਂ ਨੇ।
ਹਾਂ, ਕੰਪਨੀ ਚੋਂ ਕਾਰਾਂ ਲੈਂਦੇ ਆਪਾਂ ਇਹ। ਹਾਂਜੀ ਹਾਂ।
ਤੇ ਹੋਰ ਕੋਈ ਗੱਲਬਾਤ, ਜਿਵੇਂ ਪੰਜਾਬ ਦੀ ਨੌਜਵਾਨ ਪੀੜ੍ਹੀ, ਤੁਸੀਂ ਉਰੇ ਕੰਮ ਕਰ ਰਹੇ ਹੋ, ਬਾਹਰ ਨੂੰ ਜਾ ਰਹੀਆਂ ਨੇ ਕੁੜੀਆਂ ਮੁੰਡੇ, ਉਹਦੇ ਬਾਰੇ ਕੋਈ ਗੱਲਬਾਤ?
ਗੱਲਬਾਤ ਐ ਬਾਈ, ਜੇ ਆਪਾਂ ਕਰਨਾ ਚਾਹੀਏ ਤਾਂ ਇੱਥੇ ਵੀ ਬਹੁਤ ਕੰਮ ਹੈ। ਜੇ ਕਿ ਕੋਈ ਬੰਦਾ ਖੇਤੀਬਾੜੀ ਕਰਦਾ ਹੈ, ਜਿਵੇਂ ਹੁਣ ਐਕਸਪੋਜ਼ ਕਰੋ, ਜੇ ਮੇਰੇ ਕੋਲ ਦਸ ਕਿੱਲੇ ਬਣਦੇ ਨੇ, ਜੇ ਮੈਂ ਖੇਤੀ ਕਰਦਾ ਯਾਰ, ਤਾਂ ਐ ਲਾ ਲਓ ਵੀ ਇੱਕ ਸਾਲ ਦਾ ਲੱਖ ਰੁਪਇਆ ਬਚਤ ਹੁੰਦੀ ਹੈ।
ਹੂੰ ਹੂੰ ਹੂੰ
ਸੱਠ ਹਜ਼ਾਰ ਰੁਪਏ ਦੀ ਜੀਰੀ, ਚਾਲੀ ਹਜ਼ਾਰ ਰੁਪਏ ਦੀ ਕਣਕ, ਤੇ ਦਸ ਕਿੱਲਿਆਂ ਚੋਂ ਐ ਲਾ ਲਓ ਦਸ ਲੱਖ ਰੁਪਇਆ ਬਚਦਾ ਇੱਕ ਸਾਲ ਦਾ।
ਠੀਕ ਹੈ, ਠੀਕ ਹੈ,
ਦਸ ਲੱਖ ਰੁਪਇਆ ਵੀ ਬਹੁਤ ਹੁੰਦਾ ਜੇ ਬੰਦਾ ਕਮਾਈ ਕਰਦਾ, ਖੇਤੀ ਕਰਦਾ।
ਬਚਦਾ।
ਪਰ ਖੇਤੀ ਕਰਨੀ ਪਊਗੀ ਨਾ ਆਪ ਨਾਲ ਉਹਦੇ ਖੇਤੀ ਦੇ ਨਾਲ ਡੰਗਰ ਵੀ ਰੱਖ ਲਏ, ਹੋਰ ਕਰ ਲਏ, ਦੁੱਧ ਪਾਣੀ ਨਾਲ ਘਰ ਦਾ ਖਰਚਾ ਚੱਲੀ ਜਾਂਦਾ ਯਾਰ। ਕੰਮ ਆਪ ਬਿਲਕੁਲ ਬਈ, ਆਪ ਆਪ ਕਰੇ ਆਪ ਮਰੇ ਬਿਨਾ ਕਾਹਨੂੰ ਸਵਰਗਾਂ ਨੂੰ ਜਾਇਆ ਜਾਂਦਾ ਯਾਰ।
ਆਪ ਜਾਣਾ ਪਊ ਖੇਤ।
ਪਹਿਲਾਂ ਇਹ ਲਾ ਲਓ ਹਰੇਕ ਘਰ ਦੇ ਨਾ ਦੁੱਧ ਦਹੀਂ ਲੱਸੀ ਹਰੇਕ ਦੇ ਮਿਲਦਾ ਹੁੰਦਾ ਸੀ।
ਹੂੰ
ਹੈ ਹੁਣ ਲਾ ਲਓ ਵੀ ਤੁਸੀਂ ਕੋਠੀਆਂ ਦੇ ਏਡੀਆਂ ਏਡੀਆਂ ਹੋ ਗਈਆਂ, ਕਿਸੇ ਦੇ ਮੈਨੂੰ ਲੱਗਦਾ ਕਿਲੋ ਦੁੱਧ ਨਾ ਮਿਲਦਾ ਹੋਵੇ, ਲੱਸੀ ਨਾ ਮਿਲਦੀ ਹੋਵੇ ਸਾਰੇ ਪਿੰਡ 'ਚ।
ਬਿਲਕੁਲ।
ਹਾਂ
ਤੇ ਫਿਰ ਹੁਣ ਜਿਵੇਂ ਨੌਜਵਾਨ ਪੀੜ੍ਹੀ, ਤੁਸੀਂ ਵੀ ਕੰਮ ਕਰ ਰਹੇ ਹੋ, ਤੁਸੀਂ ਮੰਨ ਲਓ ਗੱਡੀਆਂ ਦਾ ਕੰਮ ਹੈ ਤੁਹਾਡਾ, ਸਾਲ ਦਾ ਨਾਲ ਤੋਰਿਆ ਹੋਇਆ, ਕਿੰਨੇ ਕੁ ਪੈਸੇ ਪਾ ਕੇ ਤੋਰੇ ਤੀ?
ਹਾਂ ਬਈ, ਹਾਂ ਬਈ, ਮੈਂ ਸਟਾਰਟਿੰਗ ਦੋ ਹਜ਼ਾਰ ਸੋਲਾਂ ਚ ਕਾਲਜ ਚੋਂ ਪਾਸ ਆਊਟ ਹੋ ਗਿਆ ਸੀਗਾ।
ਹਾਂ,
ਉਸ ਤੋਂ ਬਾਅਦ ਮੈਂ ਤਿੰਨ ਕੁ ਲੱਖ ਰੁਪਈਆ ਨਾਲ ਕੰਮ ਤੋਰਿਆ ਸੀਗਾ। ਅੱਜ ਲਾ ਲਓ ਤੁਸੀਂ ਵੀ ਬਾਬੇ ਨਾਨਕ ਦੀ ਦਇਆ ਨਾਲ ਮੇਰੇ ਕੋਲੇ ਬਾਰਾਂ ਤੇਰਾਂ ਗੱਡੀਆਂ ਨੇ ਤੇ ਆਪਦੀਆਂ ਜੋ ਮੇਰਾ।
ਯਾਨੀ ਕਿ ਚਾਲੀ ਲੱਖ ਦਾ ਕੰਮ ਹੈਗਾ।
ਹਾਂ ਹੈਗੇ ਬਈ।
ਫਿਰ ਤੁਸੀਂ ਹਿਸਾਬ ਲਾਓ ਵੀ ਚਾਲੀ ਲੱਖ ਤੁਹਾਡਾ ਹੋ ਗਿਆ ਆਪਦਾ, ਤਿੰਨ ਲੱਖ ਪੰਜ ਲੱਖ ਦੇ ਨਾਲ ਲਾ ਲਓ, ਜੇ ਅੱਜ ਲਾਈਏ ਦਸ ਲੱਖ ਨਾਲ ਲਾ ਲਓ।
ਹਾਂ ਹਾਂ ਵੀਰੇ, ਉਹਦੇ ਵਿੱਚ ਹਾਂ ਪੰਜ ਹਾਂ ਹਾਂ ਹਾਂ
ਜਿਵੇਂ ਹੁਣ ਬਾਹਰ ਜਾਣ ਤੇ ਵੀਹ ਪੱਚੀ ਲੱਖ ਲਾਉਂਦੇ ਨੇ, ਉਰੇ ਕੰਮ ਬਹੁਤ ਵੱਡੇ ਬਿਜ਼ਨਸ ਨੇ ਇਹ।
ਬਿਲਕੁਲ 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 ਵੀਰੇ, ਆਪਦਾ ਇਮਾਨਦਾਰੀ ਨਾਲ ਕੰਮ ਕਰੋ। ਜੇ ਆਪਾਂ ਕਿਸੇ ਨੂੰ ਕੰਮ 'ਚ ਕੁਆਲਿਟੀ ਦੇਵਾਂਗੇ ਤਾਂ ਲੋਕ ਤੁਹਾਡੇ ਤੇ ਟਰਸਟ ਕਰਨਗੇ, ਤਾਂ ਤੁਹਾਡੇ ਕੋਲੇ ਆਉਣਗੇ।
ਕੀ ਨਾਮ ਹੈ ਆਪਣੇ ਉਹਦਾ?
ਹਾਂ, ਕਾਰ ਬਾਜ਼ਾਰ ਦਾ ਸਿੰਘ ਕਾਰ ਬਾਜ਼ਾਰ ਹੈ ਵੀਰੇ ਮੋੜ, ਸਿੰਘ ਕਾਰ ਬਾਜ਼ਾਰ।
ਕੀ ਨਾਮ ਹੈ? ਸਿੰਘ ਕਾਰ ਬਾਜ਼ਾਰ।
ਹਾਂਜੀ, ਇਹ ਪਾਤੜਾਂ ਰੋਡ ਤੇ ਨਾਰਾ ਪੰਪ ਦੇ ਸਾਹਮਣੇ।
ਕਿਹੜੇ ਰੋਡ ਤੇ ਹੈ ਇਹ? ਠੀਕ ਹੈ, ਪੰਪ ਦੇ ਸਾਹਮਣੇ।
ਹਾਂਜੀ ਹਾਂਜੀ
ਤੇ ਫਿਰ ਜਿਵੇਂ ਨੌਜਵਾਨ ਪੀੜ੍ਹੀ ਨੂੰ ਜੇ ਆਪਾਂ ਰੋਕਣਾ ਚਾਹੀਏ, ਕਿਵੇਂ ਰੋਕ ਸਕਦੇ ਹਾਂ?
ਵੀਰੇ, ਪਤਾ ਕੀ ਹੈ, ਪਹਿਲੀ ਗੱਲ ਤਾਂ ਜੇਕਰ ਸਰਕਾਰਾਂ ਚਾਹਣ ਅਹ ਨਸ਼ੇ ਪੱਤੇ ਤੋਂ ਦੂਰ ਕਰਨ ਨੌਜਵਾਨਾਂ ਨੂੰ, ਬੇਰੁਜ਼ਗਾਰੀ ਤੋਂ ਦੂਰ ਕਰਨ ਹੋਊਗਾ, ਫਿਰ ਇੱਕ ਲੋਕਾਂ ਨੂੰ ਆਪ ਵੀ ਮਿਹਨਤ ਕਰਨੀ ਪਊਗੀ ਨਾ। ਜੇ ਤੁਸੀਂ ਜਿਹੜਾ ਵੀ ਕੰਮ ਕਰ ਰਹੇ ਹੋ, ਕੋਈ ਵੀ ਕੰਮ ਕਰ ਰਹੇ ਹੋ, ਉਹ 'ਚ ਆਪਾਂ ਦਿਲਚਸਪੀ ਨਾਲ ਕੰਮ ਕਰੋ ਨਾ। ਕੋਈ ਵੀ ਕੰਮ ਕਰ ਰਹੇ ਆ, ਖੇਤੀ ਕਰ ਰਹੇ ਆ, ਖੇਤੀ ਵਰਗਾ ਤਾਂ ਕੋਈ ਧੰਦਾ ਹੀ ਨਹੀਂ ਹੈਗਾ ਜਿਹਦੇ ਕੋਲ ਆਪਦੇ ਕੋਲੇ ਬਾਣ ਹੈਗਾ ਬਾਈ।
ਪਰ ਖੇਤੀ ਘਟ ਗਏ ਨਾ ਤਾਂ ਹੁਣ ਸਰੋਂ ਬੀਜਦੇ ਨੇ ਅੱਸੀ ਪਰਸੈਂਟ ਨਾ ਲਸਣ ਹੁਣ ਤਿੰਨ ਸੌ ਰੁਪਏ ਕਿਲੋ ਹੈ,
ਉਹ ਬਾਈ ਵੀ ਆਪਾਂ ਲਾ ਲਓ ਵੀ ਆਪਣੇ ਖਾਣ ਜੋਗਾ ਆਪਾਂ ਲਸਣ ਜ਼ਰੂਰ ਬੀਜ ਲੈਂਦੇ ਆ, ਪਰ ਕੋਈ ਹੈਗਾ ਕਿਸਾਨ ਵੀ ਕੋਈ ਕਿੱਲਾ ਬੀਜ ਲੇ, ਹੋਰ ਬੀਜ ਲੇ? ਮਿਹਨਤ ਹੁੰਦੀ।
ਨਾ ਲਖਾਣ ਜੋਗਾ ਵੀ ਵੀਹ ਪਰਸੈਂਟ ਹੀ ਬੀਜਦੇ ਨੇ।
ਹਾਂ ਹਾਂ, ਮਿਹਨਤ ਮਿਹਨਤ ਨਹੀਂ ਕਰਕੇ ਰਾਜੀ ਨਾ ਕੋਈ ਹੋਣਾ। ਪਹਿਲਾਂ ਲੋਕ ਮਿਹਨਤ ਕਰਦੇ ਸੀ ਬਾਈ ਯਾਰ, ਤੇ ਤਾਂ ਕੰਮ ਚੱਲੀ ਜਾਂਦਾ ਸੀ।
ਫਿਰ ਇਹ ਟੁੱਟਣ ਦਾ ਕਾਰਨ ਕੀ ਹੈ ਇੰਨਾ?
ਟੁੱਟਣ ਦਾ ਕਾਰਨ ਤਾਂ ਬਾਈ ਹੁਣ ਜੇ ਕਿਸੇ ਕੋਲੇ ਚਾਰ ਕਿੱਲੇ ਨੇ, ਪੰਜ ਕਿੱਲੇ ਨੇ, ਅਗਲਾ ਕਹਿੰਦਾ ਉਰੇ ਕੁਝ ਨਹੀਂ ਬਣਦਾ, ਵੇਚ ਵੇਚ ਪੰਜ ਪੰਜ ਕਿੱਲੇ ਲੋਕ ਅਮਰੀਕਾ ਦੀ ਡੌਂਕੀ ਲਾਈ ਜਾਂਦੇ ਨੇ ਤੇ ਬਾਹਰਲੇ ਦੇਸ਼ ਜਾਈ ਜਾਂਦੇ ਨੇ। ਇੱਥੋਂ ਪੰਜਾਬ ਵਾਲਾ ਕਲਚਰ ਤਾਂ ਲੋਕ ਭੁੱਲੇ ਰਹੇ ਨੇ ਨਾ। ਉੱਥੇ ਤੁਸੀਂ ਦਿਹਾੜੀਆਂ ਕਰਦੇ ਹੋ, ਇੱਥੇ ਦਾ ਮਾਲਕ ਆ ਆਪਣਾ।
ਮਾਲਕਾਂ।
ਹਾਂ
ਤੇ ਇੱਕ ਹੋਰ ਦੇਖਿਆ, ਜਿਵੇਂ ਹੁਣ ਕੈਨੇਡਾ ਦੇ ਵਿੱਚ ਕੈਨੇਡਾ ਦੇ ਵਿੱਚ ਮੌਤਾਂ ਬਹੁਤ ਜ਼ਿਆਦਾ ਹੋਣ ਲੱਗ ਗਈਆਂ ਪੰਜਾਬੀ ਨੌਜਵਾਨਾਂ ਦੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਆ ਬੰਦ ਕਰ। ਹਾਂ,
ਆ ਪਿੱਛੋਂ ਦੋ ਬੱਚੀਆਂ ਮਰ ਗਈਆਂ ਪਰਸੋਂ।
ਉਹਦਾ ਪਤਾ ਕੀ ਹੈ ਬਾਈ, ਲੋਕ ਆਸ ਲੈ ਕੇ ਵਗ ਜਾਂਦੇ ਨੇ ਵੱਡੀ ਵੀ ਖਬਰ ਨਹੀਂ ਕੈਨੇਡਾ 'ਚ ਜਾਣ ਸਾਰ ਡਾਲਰ ਕਮਾਵਾਂਗੇ ਅਸੀਂ।
ਹੂੰ।
ਕੈਨੇਡਾ ਦੇ ਵਿੱਚ ਬਾਈ ਜਾ ਕੇ ਦਿਹਾੜੀ ਕਰਨੀ ਹੁੰਦੀ ਹੈ, ਉੱਥੇ ਜਾ ਕੇ ਕੰਮ ਨਹੀਂ ਮਿਲਦਾ ਤੇ ਫੀਸਾਂ ਕੱਢਣੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ। ਉੱਥੇ ਲੋਕ ਡਿਪਰੈਸ਼ਨ 'ਚ ਵਗ ਜਾਂਦੇ ਨੇ, ਇੱਥੋਂ ਚਾਲੀ ਚਾਲੀ ਤੀਹ ਤੀਹ ਲੱਖ ਦਾ ਕਰਜ਼ਾ ਚੱਕ ਕੇ ਜਾਂਦੇ ਨੇ, ਉੱਥੇ ਜਾ ਕੇ ਕੰਮ ਨਹੀਂ ਮਿਲਦਾ, ਨਾਲੇ ਤਾਂ ਮਾਪੇ ਦੁਖੀ, ਉਹ ਫੀਸ ਮੰਗਾ ਨਹੀਂ ਸਕਦੇ ਤੇ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਉੱਥੇ, ਡਿਪਰੈਸ਼ਨ ਕਾਰਨ ਮੌਤ ਹੋ ਗਈ।
ਅੱਛਾ, ਤੇ ਨਸ਼ੇ ਵੀ ਬਹੁਤ ਨੇ ਉਧਰ
ਨਸ਼ੇ ਤਾਂ ਬਾਈ ਆਪਣੇ ਨਾਲੋਂ ਵੀ ਦੁੱਗਣੇ ਨੇ, ਜਿਹੜਾ ਕਹਿੰਦਾ ਵੀ ਉਹਦੇ ਨਸ਼ੇ ਨਹੀਂ ਹੈਗੇ, ਉੱਥੇ ਤਾਂ ਬਹੁਤ ਜ਼ਿਆਦਾ ਨਸ਼ੇ ਨੇ
ਨਾ, ਹਜੇ ਵੀ ਨਹੀਂ ਫਿਰ ਰੁਕ ਰਹੇ ਬਹੁਤ ਪਰਿਵਾਰ, ਇਹ ਕੀ ਚੱਕਰ?
ਬਾਈ। ਲੋਕਾਂ ਦਾ ਹੁਣ ਕੀ ਦੱਸੀਏ ਤੁਹਾਨੂੰ, ਹੁਣ ਰੀਸੋ ਰੀਸ ਹੋ ਰਿਹਾ। ਜੇਕਰ ਕੋਈ ਗਵਾਂਢੀ, ਮੇਰਾ ਇਹ ਗਵਾਂਢੀ ਲਾ ਲਓ, ਜੋ ਕੋਈ ਵੱਡੀ ਗੱਡੀ ਲਿਆ, ਸਕੋਰਪੀਓ ਲਿਆ, ਮੈਂ ਨਵੀਂ ਸਵਿਫਟ ਲਿਆ, ਮੈਨੂੰ ਮੇਰੀ ਨਵੀਂ ਸਵਿਫਟ ਦੀ ਖੁਸ਼ੀ ਮਰ ਜਾਂਦੀ ਹੈ, ਉਹਦੀ ਸਕੋਰਪੀਓ ਤੇ ਜਲਨ ਹੋ ਜਾਂਦੀ ਹੈ ਵੀ ਉਹ ਕਿਉਂ ਲਿਆਇਆ।
ਹੂੰ।
ਤੇ ਉਹੀ ਲੋਕਾਂ ਨੂੰ ਹੋ ਰਿਹਾ ਵੀ ਉਹ ਘਰ ਫਲਾਨੇ ਘਰ ਦਾ ਮੁੰਡਾ ਬਾਹਰ ਭੱਗ ਗਿਆ, ਵੀ ਅਸੀਂ ਰਹਿ ਗਏ।
ਅਸੀਂ ਰਹਿ ਗਏ।
ਹਾਂ, ਆਪਦੀ ਖੁਸ਼ੀ 'ਚ ਲੋਕ ਇੱਥੇ ਖੁਸ਼ ਨਹੀਂ ਹੈਗੇ ਨਾ। ਪਹਿਲਾਂ ਆਪਣੇ ਕੋਲ ਥੋੜਾ ਹੁੰਦਾ ਸੀ, ਪਰ ਥੋੜੇ 'ਚ ਵੀ ਖੁਸ਼ ਸੀ ਹੈ।
ਤੇ ਬਾਕੀ ਇੱਕ ਮਸਲਾ ਹੋਰ ਵੀ ਦੱਸਦੇ ਨੇ ਵੀ ਅਸੀਂ ਤਾਂ ਚਿੱਟੇ ਕਾਰਨ ਉਹਨਾਂ ਨੌਜਵਾਨੀ ਨੂੰ ਬਚਾਉਣ ਖਾਤਰ ਬਾਹਰ ਭੇਜਦੇ ਹਾਂ।
ਓਏ ਬਾਈ, ਇਹ ਤਾਂ ਗੱਲਾਂ ਬਹੁਤ ਬੇਵਕੂਫੀ ਵਾਲੇ ਨੇ। ਉੱਥੇ ਤਾਂ ਸਰੇਆਮ ਚਿੱਟਾ ਹੋਰ ਆ, ਇਹ ਤਾਂ ਉੱਥੇ ਤਾਂ ਬਹੁਤ ਜ਼ਿਆਦਾ ਨਸ਼ਾ ਹੈ।
ਲੀਗਲ ਹੈ ਨਾ ਉੱਥੇ ਤਾਂ,
ਹਾਂ, ਉੱਥੇ ਤਾਂ ਲੀਗਲ ਹੈ ਨਸ਼ਾ, ਨਾਲੇ ਕੋਈ ਇਹਦੇ ਲਈ ਗੱਲ ਨਹੀਂ ਹੈ।
ਕਿਵੇਂ ਬਾਈ ਜੀ, ਲੀਗਲ ਹੈ ਇੱਥੇ?
ਹਾਂ ਬਈ, ਲੀਗਲ ਰੱਖ ਸਕਦੇ ਨਾ ਉਹ, ਇੱਕ ਗ੍ਰਾਮ ਦੋ ਗ੍ਰਾਮ ਤੱਕ ਜਿਹੜਾ ਚਾਹੇ ਮਰਜ਼ੀ ਰੱਖ ਸਕਦੇ ਨਾ ਉਹ।
ਤੇ ਮਹੀਨੇ ਚ ਲਾਈਏ ਜੇ ਰੇਸੋ ਵੀਹ ਤੋਂ ਪੰਜਾਹ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ ਕੈਨੇਡਾ ਦੇ ਵਿੱਚ, ਇਹਦਾ ਕਾਰਨ ਕੀ ਹੈ?
ਹੋ ਹੋ ਰਹੀਆਂ ਨੇ ਹਾਂ। ਕਾਰਨ ਬਈ ਉੱਥੇ ਕੋਈ ਰੋਕਣ ਟੋਕਣ ਵਾਲਾ ਨਹੀਂ, ਉਰੇ ਘਰੇ ਹੁੰਦੇ ਕੋਈ ਰੋਕਦਾ, ਮਾਂ-ਬਾਪ ਨੂੰ ਵੀ ਪਤਾ ਲੱਗਦਾ ਵੀ ਪਿੰਡ ਸਾਡਾ ਜਵਾਕ ਕਿਵੇਂ ਆਉਂਦਾ ਘਰੇ। ਉੱਥੇ ਖੁੱਲ੍ਹਾ ਹੈ, ਜਦੋਂ ਮਰਜ਼ੀ ਆਓ ਜਦੋਂ ਮਰਜ਼ੀ ਜਾਓ, ਨਾ ਪਿੰਡ ਦਾ ਕੋਈ ਦੇਖਦਾ
ਹਾਂ,
ਹੂੰ।
ਕੀ ਗੱਲ ਪਤਾ ਕੀ ਹੈ ਬਾਈ, ਉਰੇ ਕੰਮ ਉਰੇ ਕੋਈ ਵੀ ਕੰਮ ਸ਼ੁਰੂ ਕਰਦੇ, ਜਿਵੇਂ ਬਾਈ ਦੱਸਦਾ ਸੀ, ਕਹਿੰਦਾ ਮੈਂ ਦੋ ਹਜ਼ਾਰ ਸੋਲਾਂ ਚ ਕਾਰਾਂ ਦਾ ਕੰਮ ਕਰਿਆ।
ਨਾ ਕੋਈ ਹੋਰ ਦੇਖੇ।
ਜਿਹੜਾ ਕੋਈ ਅੱਜ ਕੰਮ ਕਰਦਾ, ਉਹ ਪਤਾ ਸਾਰਿਆਂ ਨਾਲੋਂ ਪਹਿਲਾਂ ਕੀ ਸੋਚਦਾ? ਐਂ ਨਹੀਂ ਦੇਖਦਾ ਵੀ ਇਹਨੇ ਦੋ ਹਜ਼ਾਰ ਸੋਲਾਂ ਚ ਕੰਮ ਸ਼ੁਰੂ ਕਰਿਆ ਸੀ। ਉਹ ਸਾਰਿਆਂ ਨਾਲੋਂ ਪਹਿਲਾਂ ਐਂ ਦੇਖੂ ਜਿਹਦੇ ਜਾਊਗਾ ਵੀ ਯਾਰ ਐਵੇਂ ਦਫ਼ਤਰ ਬਣਾ ਲਾਂ, ਐਂ ਗੱਡੀਆਂ ਖੜੀਆਂ ਨਾ, ਇੱਕ ਥੱਲੋਂ ਉੱਠ ਕੇ ਕੰਮ ਕਰਨਾ ਪਊ ਨਾ।
ਸ਼ੁਰੂ 'ਚ ਹੀ ਭਾਲਦਾ ਕਰੋ ਵੀ ਕਰੋੜਪਤੀ,
ਉਹ ਬਾਈ
ਸ਼ੁਰੂ ਦੇ ਵਿੱਚ ਹੀ ਐਂ ਕਹਿੰਦਾ ਵੀ ਮੇਰਾ ਦਫ਼ਤਰ ਹੋਵੇ, ਮੈਂ ਗੱਡੀ 'ਚ ਜਾਵਾਂ, ਮੇਰੇ ਕੋਲ ਗੱਡੀ ਧੋਵੇ, ਐਂ ਨਹੀਂ ਸ਼ੁਰੂ 'ਚ ਥੱਲੋਂ ਉੱਠ।
ਪਹਿਲੇ ਦਿਨ ਹੀ ਕਰੋੜਪਤੀ ਬਣ ਜਾ।
ਨਾਲੇ ਅਸੀਂ ਨੇ ਨਾ ਬਾਈ ਲਾ ਲਓ ਪਹਿਲਾਂ ਪਹਿਲਾਂ ਕਾਰਾਂ ਦਾ ਕੰਮ ਬਹੁਤ ਘੱਟ ਪਿਆ ਬਾਈ, ਦੋ ਹਜ਼ਾਰ ਜਿਵੇਂ ਸੋਲਾਂ ਚ ਜਿਵੇਂ ਸਟਾਰਟ ਕਰਿਆ ਸੀ, ਪਹਿਲਾਂ ਪਹਿਲਾਂ ਤਾਂ ਲਾ ਲਓ ਵੀ ਚੱਲਿਆ ਵਧੀਆ, ਫਿਰ ਅਸੀਂ ਨੇ ਘਾਟਾ ਵੀ ਖਾਧਾ, ਇੱਕ ਗੱਡੀ ਚੋਂ ਐਂ ਲਾ ਲਓ ਲੱਖ ਲੱਖ ਰੁਪਇਆ ਘਾਟਾ ਵੀ ਖਾਧਾ।
ਉਦੋਂ ਫਿਰ ਕਾਰਾਂ ਕਿਵੇਂ ਲੈ ਕੇ ਜਾਂਦੇ ਆ?
ਫਿਰ ਅਸੀਂ ਨੇ ਉਸ ਬਿਜ਼ਨਸ ਨੂੰ ਜਾਣਿਆ ਵੀ ਜਾਣ ਕੇ ਚੰਗੀ ਤਰ੍ਹਾਂ ਉਹਦੇ ਵਿੱਚ ਪੈ ਕੇ ਵੀ ਵਧੀਆ ਤਰੀਕੇ ਨਾਲ ਫਿਰ ਅਸੀਂ ਪ੍ਰੋਫਿਟ ਕਰਨ ਲੱਗੇ ਹਾਂ। ਲੋਕਡਾਊਨ 'ਚ ਵੀ ਬਥੇਰਾ ਲਾ ਲਾ ਲੋਸ ਪਿਆ, ਪਰ ਅਸੀਂ ਵੀ ਆਪਦੀ ਸਮਰੱਥਾ ਨਹੀਂ ਛੱਡੀ, ਮਿਹਨਤ ਜਾਰੀ ਰੱਖੀ। ਮਿਹਨਤ ਨੂੰ ਫਿਰ ਬਾਬੇ ਨਾਨਕ ਨੇ ਫਲ ਲਾਉਣਾ ਸੀ ਬਾਈ।
ਠੀਕ ਹੈ, ਮਿਹਨਤ ਨਾਲੇ ਫਲ ਹੈ।
ਹਾਂ, ਮਿਹਨਤ ਨਾਲ ਫਲ ਹੈ, ਕੁਛ ਮਰਜ਼ੀ ਕਰ ਲਓ ਤੁਸੀਂ, ਜੇ ਮਿਹਨਤ ਕਰੋਗੇ ਤਾਂ ਹੀ ਸਾਰਾ ਕੁਝ ਹੈ ਬਾਈ।
ਤੇ ਜ਼ਮੀਨ ਫਿਰ ਖੇਤੀ ਕਿੰਨੀ ਕਰ ਰਹੇ ਹੋ?
ਖੇਤੀ ਦਾ ਬਾਈ ਆਪਣੇ ਕੋਲੇ ਅੱਠ ਨੌ ਕਿੱਲੇ ਨੇ, ਨੌ ਦਸ ਕਿੱਲੇ, ਉਹ ਆਪਾਂ ਕਰਦੇ ਹਾਂ।
ਹਾਂ, ਆਪ ਕਰਦੇ ਹੋ?
ਹਾਂ ਹਾਂ, ਨਾ ਨਾ ਬਾਈ, ਨੌਕਰ ਕਾਹਦੇ ਵਾਸਤੇ?
ਨੌਕਰ ਵੀ ਰੱਖਿਆ ਹੋਊ?
ਦਸ ਕਿੱਲਿਆਂ ਤੇ ਕੀ ਨੌਕਰ ਰੱਖਣਾ?
ਅੱਛਾ, ਦਸ ਕਿੱਲੇ ਤੇ ਕੋਈ ਨੌਕਰ ਨਹੀਂ।
ਹਾਂ, ਨਾ ਨੌਕਰ ਕਾਹਦੇ ਵਾਸਤੇ ਰੱਖਣਾ ਹੈ?
ਹਾਂ,
ਖੇਤੀ ਪੱਧਰ ਹੈ, ਪਾਈਪਲਾਈਨ ਹੈਗੀ ਹੈ, ਸਾਰਾ ਕੁਝ ਓਕੇ ਉਹ ਚ ਕਾਹਦੇ।
ਤੇ ਫਿਰ ਪ- ਕੱਖ ਪੱਠੇ ਵਗੈਰਾ
ਉਹਦਾ ਸਵੇਰੇ ਵੱਢ ਕੇ ਕੁੱਟ ਕੇ ਡੰਗਰਾਂ ਨੂੰ ਪਾ ਕੇ ਚੌਵੀ ਘੰਟਿਆਂ ਦੇ ਵਿਹਲੇ ਆ।
ਕਚਾਰ ਬਣਾ ਰੱਖਿਆ?
ਨਾ ਨਾ, ਚਾਰ ਨਹੀਂ ਬਾਈ, ਬਸ ਉਹੀ ਘਰ ਲਵੀ ਲਾ ਹਰਾ ਚਾਰ ਹੈ।
ਅੱਛਾ, ਚਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਚਾਰ ਵੀ ਵਧੀਆ ਜੇ ਬੰਦਾ ਮਤਲਬ ਉਹ ਕਰਦਾ ਪਾਉਂਦਾ ਵਧੀਆ ਤਰੀਕੇ ਨਾਲ।
ਨਾਲੇ ਕਹਿੰਦੇ ਚਾਰ ਸਿਰਫ ਅਮਰੀਕਨਾਂ ਵਾਸਤੇ ਬਣਿਆ ਸੀਗਾ ਜ- ਵੀ ਇਹ ਸਿਰਫ ਇਹਦੇ ਅਮਰੀਕਾ ਨੇ ਉਹ ਨਸਲ ਬਦਲੀ ਹੋਈ ਹੈ ਇਹਦੀ।
ਨਹੀਂ, ਹਾਂ, ਉਹ ਤਾਂ ਬਣਿਆ ਤਾਂ ਉਸੇ ਵਾਸਤੇ, ਗਾਵਾਂ ਵਾਸਤੇ, ਪਰ ਲੋਕ ਥੋੜਾ ਸੁੱਖ ਦੇਖਣ ਲੱਗ ਗਏ, ਵਧੀਆ ਲਾ ਲੈ ਵੀ।
ਚਲਾ ਲਈ ਭੇਡ ਚਾਲ ਜਿਹਨੂੰ ਕਹਿੰਦੇ ਹੁੰਦੇ ਨੇ।
ਹਾਂ,
ਇਹ ਅਸਲ 'ਚ ਪਹਾੜਾਂ 'ਚ ਜਾਂ ਜਿੱਥੇ ਬਰਫ਼ ਪੈਂਦੀ ਸੀ ਉੱਥੇ ਵਾਸਤੇ ਬਣਿਆ ਸੀ, ਵੀ ਜਿੱਥੇ ਦੋ ਦੋ ਮਹੀਨੇ ਤਿੰਨ ਮਹੀਨੇ ਬਰਫ਼ ਪਈ ਰਹਿੰਦੀ ਹੈ, ਉਹ ਵੱਢ ਕੇ ਆਪਦਾ ਅਚਾਰ ਪਾ ਲੈਂਦੇ ਸੀਗੇ ਵੀ ਆਪਾਂ ਨੂੰ ਕੋਈ ਉੱਥੇ ਸਹੀ ਸੀ, ਖਰਾਬ ਵੀ ਨਹੀਂ ਹੁੰਦਾ।
ਉੱਥੇ ਸਹੀ ਵੀ ਰਹਿੰਦਾ ਸੀ ਠੰਡ 'ਚ,
ਆਪਣੇ ਹੁਣ ਹੁਣ ਤੱਕ ਅਚਾਰ ਬਚਿਆ ਪਿਆ ਲੋਕਾਂ ਲਈ ਪਿਛਲੇ ਸਾਲ ਵਾਲਾ, ਮੁਸਕ ਮਾਰਦੀ ਹੈ।
ਮੁਸਕ ਮਾਰਦੀ ਹੈ।
ਹੁਣ ਕੀ ਉਹ ਮੱਝਾਂ ਨੂੰ ਕੀ ਪਾਉਣਗੇ, ਕੀ ਉਹ ਆਪਣੇ ਦੁੱਧ ਦੇਊਗਾ, ਕੀ ਆਪਾਂ ਪੀਵਾਂਗੇ?
ਜਿੱਥੋਂ ਤੱਕ ਮੈਂ ਉਹ ਕਰਿਆ, ਇਹ ਅਮਰੀਕਾ ਨੇ ਕਹਿੰਦੇ ਵੀ ਜਿਹੜੀ ਗਊ ਹੈ ਇਹ ਨਸਲ ਬਦਲ ਕੇ ਸੂਰ ਦਾ ਹੁਲਾਇਆ ਹੋਇਆ ਇਹਦੇ ਤੇ ਇਹ ਖਾਂਦੀ ਵੀ ਸੂਰ ਵਾਂਗੂ ਇਹ, ਨਾ ਮੂੰਹ ਚੱਕੇ ਕੀਲੇ ਦੀ ਵਾਹੀ।
ਬਿਲਕੁਲ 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 ਸਰ, ਬਿਲਕੁਲ ਬਿਲਕੁਲ। ਨਾ ਨਾ, ਉਹਦਾ ਤੁਸੀਂ ਕਿੰਨਾ ਮਰਜ਼ੀ ਪਾ ਦਿਓ ਅਮਰੀਕਨ ਨੂੰ ਤਾਂ ਉਹਨਾਂ ਖਾਈ ਜਾਣਾ ਖਾਈ।
ਅੱਛਾ, ਸਾਬਣਾ ਵੀ ਖਾ ਜਾਂਦੇ, ਉਹ ਵੀ ਹਾਜ਼ਮ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਉਹਦੇ ਵਾਸਤੇ ਚਾਰ ਬਣਿਆ ਤੀ ਇਹ।
ਹਾਂ, ਚਾਰ ਬਣਿਆ ਸੀਗਾ।
ਕਿਉਂ ਬਾਈ ਜੀ?
ਸਹੀ ਗੱਲ ਹੈ ਜੀ।
ਹੁਣ ਲੋਕ ਮੱਝਾਂ ਨੂੰ, ਮੈਂ ਤਾਂ ਮੰਨਦਾ ਨਹੀਂ ਵਿਚਾਰ ਮੱਝਾਂ ਨੂੰ ਪਾਉਣਾ ਵਧੀਆ ਹੈ।
ਨਹੀਂ ਨਹੀਂ, ਦੁੱਧ ਚੋਂ ਵੀ ਸਮੈਲ ਆਉਂਦੀ ਹੈ ਜੀ। ਹਾਂ, ਜਿਹੜੇ ਲਗਾਤਾਰ ਉਹ ਕਰਦੇ ਨੇ, ਦੁੱਧ ਚੋਂ ਸਮੈਲ ਆਊਗੀ।
ਆਉਂਦੀ ਹੈ ਸਮੈਲ,
ਹੁਣ ਅੱਧੇ ਕਹਿੰਦੇ ਨੇ ਜੀ ਦੁੱਧ ਚੋਂ ਸਮੈਲ ਆਉਂਦੀ ਨਹੀਂ, ਜੇ ਮੈਂ ਪੰਦਰਾਂ ਦਿਨ ਦੁੱਧ ਪੀ ਲਿਆ ਮੈਨੂੰ ਆਪੇ ਆਉਣੋਂ ਹਟ ਜੂਗੀ।
ਮੈਂ
ਹਾਂ, ਉਹਨੂੰ ਹਟ ਜਾਂਦੀ ਹੈ ਬਿਲਕੁਲ।
ਸੁਭਾਅ ਪੈ ਜਾਂਦਾ।